21ਵੀਂ ਸਦੀ ਐ, ਪੈਸਾ ਮੁੱਖ ਹੋ ਗਿਆ। ਵੈਂਟੀਲੇਟਰਾਂ ਤੇ ਪਈਆਂ ਨੇ ਸਕੀਰੀਆਂ। ਦਾਨ ਦੇਣ ਲੱਗੇ ਵੀ ਬਣਾਉਂਦੇ ਵੀਡੀਓ। ਭਾਲਦੀਆਂ ਫੇਮ ਫਿਰਨ ਫਕੀਰੀਆਂ। ਚੜ੍ਹਿਆ ਮੁਹੱਬਤਾਂ ਦਾ ਰੰਗ ਰੂਹਾਂ ਤੇ, ਚੜ੍ਹਿਆ ਮੁਹੱਬਤਾਂ ਦਾ ਰੰਗ ਰੂਹਾਂ ਤੇ, ਆਖਰੀ ਸਾਹਾਂ ਦੇ ਤਾਈਂ ਫੇਟ ਨਹੀਂ ਹੁੰਦਾ। Filter ਲੱਗਦੇ ਨਹੀਂ ਹੁੰਦੇ ਸੋਚ ਨੂੰ, ਤੇ ਨਜ਼ਰੀਆ ਕਦੇ ਵੀ ਅਪਰੇਟ Filter ਲੱਗਦੇ ਨਹੀਂ ਹੁੰਦੇ ਸੋਚ ਨੂੰ, ਇਹ ਨਜ਼ਰੀਆ ਕਦੇ ਵੀ ਅਪਰੇਟ
ਨਹੀਂ ਹੁੰਦਾ। ਨਹੀਂ ਹੁੰਦਾ।
ਛੱਲਿਆ, ਜਮਾਬੰਦੀ ਦੱਸੇ ਮਾਲਕੀ ਜ਼ਮੀਨ ਦੀ। ਇੱਥੇ ਮੇਰੇ ਪਟਵਾਰੀ ਭਰਾ ਬੈਠੇ ਹੋਣਗੇ, ਉਹ ਸਮਝਦੇ ਆ ਜਮਾਬੰਦੀ ਜ਼ਮੀਨ ਕਿਹਦੇ ਨਾਂ ਬੋਲਦੀ ਐ। ਜਮਾਬੰਦੀ ਦੱਸੇ ਮਾਲਕੀ ਜ਼ਮੀਨ ਦੀ, ਪਰ ਇਹ ਦੱਸਦੀ ਨਾ ਡੋਜ਼ ਕਿੰਨੀ ਲਾਉਂਦਾ ਚਿੱਟੇ ਦੀ। ਮਾਪਿਆਂ ਦੀ ਖੁੱਲ ਲਾਡਲਾ ਵਿਗਾੜਦੀ, ਜਿਨ੍ਹਾਂ ਕੀਤੀ ਪਰਵਾਹ ਨਾ ਕੱਲ ਵਾਲੇ ਸਿੱਟੇ ਦੀ। ਦੌਦੇ ਵਾਲੇ ਮਾਨਾ ਉਹ ਲਿਖਾਰੀ ਕਾਸ ਦਾ, ਆ ਸ਼ਬਦਾਂ ਦੇ ਵਿੱਚ ਜਿਹਦੇ ਵੇਟ ਨਹੀਂ ਹੁੰਦਾ। Filter ਲੱਗਦੇ ਨਹੀਂ ਹੁੰਦੇ ਸੋਚ ਨੂੰ, ਤੇ ਨਜ਼ਰੀਆ ਕਦੇ ਵੀ ਅਪਰੇਟ
ਨਹੀਂ ਹੁੰਦਾ।
ਲਾਚੀਆਂ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ। ਜਿਹੜੇ ਭਰਾ ਸ਼ਾਮ ਨੂੰ ਪੈਗ ਪੁੱਗ ਲਾ ਲੈਂਦੇ ਨਾ, ਜਦੋਂ ਪਰਿਵਾਰ 'ਚ ਜਾਣਾ, ਉਹਨਾਂ ਨੇ ਤਿੰਨ ਚਾਰ ਲਾਚੀਆਂ, ਉਹ ਸਾਡੇ ਫੁੱਫੜ ਜੀ ਬੈਠੇ ਆ, ਫੁੱਫੜ ਜੀ ਤਾਂ ਹੁੰਦਾ ਜਿਹੜੇ ਪੈਗ ਲਾਉਂਦੇ ਆ ਤੇ ਯਾਰ ਘਰਦਿਆਂ ਨੂੰ ਪਤਾ ਨਾ ਲੱਗੇ, ਜਾਂ ਅੱਜ ਕੱਲ੍ਹ ਦਾਰੂ ਮਹਿੰਗੀ ਆ ਗਈ। ਇਸੇ ਤਰ੍ਹਾਂ ਜਿਹਦੇ 'ਚ ਅਹੰਕਾਰ ਆ ਜਾਏ, ਉਹ ਕਹਿੰਦਾ ਮੇਰੇ ਵਰਗਾ ਦੁਨੀਆ ਤੇ ਕੋਈ ਨਹੀਂ। ਇਹ ਉਹਨਾਂ ਦੀ ਗੱਲ ਹੈ ਕਿ ਲਾਚੀਆਂ ਨਾ ਜਾਵੇ ਨਾ ਹਉਮੈ ਦੀ ਵਾਸ਼ਨਾ। ਤੇ ਫੇਸ਼ੀਅਲ, ਫੇਸ਼ੀਅਲ ਬੀਬੀਆਂ ਜਾਣਦੀਆਂ, ਅੱਜ ਕੱਲ੍ਹ ਮੈਨੂੰ ਲੱਗਦਾ 1200-1500 ਰੁਪਏ ਲੱਗ ਜਾਂਦਾ ਫੇਸ਼ੀਅਲ। ਫੇਸ਼ੀਅਲ ਹੁੰਦੇ ਨਹੀਂ ਦਿਲਾਂ ਦੀ ਮੈਲ ਦੇ, ਚੇਅਰਾਂ ਉੱਤੇ ਬੈਠ ਕੇ ਚਲਾਉਣ ਦੁਨੀਆ, ਬਿਨਾਂ ਸਾਜ਼ਿਸ਼ਾਂ ਤੋਂ ਕਦੇ ਨਹੀਂ ਵਾਇਰਸ ਫੈਲਦੇ। 300 ਸਾਲਾਂ ਤੋਂ ਕੀਤੀ ਵਸ ਦੁਨੀਆ, ਆ ਨੈਚੁਰਲੀ ਕੁਝ ਵੀ ਕ੍ਰੀਏਟ ਨਹੀਂ ਹੁੰਦਾ। Filter ਲੱਗਦੇ ਨਹੀਂ ਹੁੰਦੇ ਸੋਚ ਨੂੰ, ਤੇ ਨਜ਼ਰੀਆ ਕਦੇ ਵੀ
ਅਪਰੇਟ ਨਹੀਂ ਹੁੰਦਾ।